ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ। ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ। ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ। ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ। ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ। ਆਖਰੀ ਤੋਂ ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਸਿੱਧੂ ਬਾਈ ਆ ਗਿਆ, ਉਹ ਸਾਡੇ ਦਿਲਾਂ 'ਚ ਰਹਿੰਦਾ ਵਾ, ਉੱਪਰ ਨਹੀਂ ਗਿਆ। ਆਜ ਤੋਂ ਮੇਰਾ ਛੋਟਾ ਭਰਾ ਆ ਗਿਆ ਆਪਣਾ ਸਿੱਧੂ ਮੂਸੇਵਾਲਾ, ਦਿਲ ਦਾ ਨਹੀਂ ਮਾੜਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।